ਰਾਜਵੀਰ, ਉਹ ਰਾਜਵੀਰ ਸਿਆ,
ਹਾਂਜੀ ਹਾਂਜੀ ਚਾਚਾ ਜੀ, ਆ ਜਾਓ ਉੱਪਰ ਹੀ ਆ ਜਾਓ, ਆਜੋ ਉੱਪਰ ਬੈਠੇ, ਆ ਜਾਓ, ਆ ਜਾਓ ਭਾਜੀ, ਆ ਜਾਓ,
ਆਜੋ ਤੋਂ ਆਜੋ ਸਾਰੇ ਜਣੇ।
ਆ ਜਾਓ। ਧੁੱਪ ਵਾਹਵਾ ਲੱਗੀ ਆ ਤੇ ਮੈਂ ਚੱਲ ਬੈਠੇ ਆ।
ਬੱਲੇ ਬੱਲੇ, ਨਾ ਬਾਤ ਹੈ।
ਇਹ ਫਤਿਹ ਜੀ, ਚੜ੍ਹਦੀਆਂ ਕਲਾ ਜੀ, ਚੜ੍ਹਦੀ ਕਲਾ।
ਆ ਮੁੰਡਿਆਂ ਨੂੰ
ਉਹ ਬੱਲੇ ਬੱਲੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ?
ਠੀਕ ਠਾਕ ਹੋ ਜੀ?
ਵਧੀਆ ਵਧੀਆ, ਬੜੀ ਧੁੱਪੇ ਧੱਪੇ ਬੈਠੇ ਹੋ ਕੀ?
ਆਓ ਜੀ। ਅੱਜ ਧੁੱਪ ਵਾਹਵਾ ਲੱਗੀ ਸੀ ਤੇ ਇੱਥੇ ਮੁੰਡੇ ਆਏ ਸੀ ਤੇ ਮੈਂ ਕਿਹਾ ਚੱਲ ਮੈਂ ਵੀ ਕੋਲੇ ਬਹਿ ਗਿਆ ਇਹਨਾਂ ਨਾਲ ਗੱਲਾਂ।
ਅੱਛਾ ਅੱਛਾ ਅੱਛਾ,
ਇਹ ਕਿਹੜੇ ਜੋਸ਼ 'ਚ ਲੱਗੇ ਖੜੇ ਹੋ ਤੁਸੀਂ ਬਈ?
ਸਤਿ ਸ਼੍ਰੀ ਅਕਾਲ ਭਾਊ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ, ਠੀਕ ਠਾਕ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਤੁਸੀਂ ਕਿਹੜੇ ਕੰਮ ਨੂੰ ਪਏ ਜੇ?
ਭਾਊ ਜੀ, ਆਪਣੇ ਫਿਰੋਜ਼ਪੁਰ ਜ਼ਿਲ੍ਹੇ 'ਚ ਪਤੰਗਬਾਜ਼ੀ ਮੁਕਾਬਲਾ ਕਰਾਇਆ ਜਾ ਰਿਹਾ ਜੀ।
ਹਾਂ, ਕਦੋਂ?
ਬਸ ਆਵੇ ਥੋੜੇ ਟਾਈਮ ਲਈ ਤੇ ਤੇ ਉਹਦੀ ਸਰਕਾਰ ਵੱਲੋਂ ਪੰਜ ਲੱਖ ਰੁਪਈਆ ਇਨਾਮ ਰੱਖਿਆ ਗਿਆ ਜੀ।
ਅੱਛਾ ਅੱਛਾ,
ਐਂਡ ਤੱਕ ਜਿਹੜਾ ਵੀ ਪਤੰਗ ਟਿਕਦਾ, ਉਹ ਬੰਦੇ ਨੂੰ ਫਿਰ ਪੰਜ ਲੱਖ ਰੁਪਈਆ ਇਨਾਮ ਵਜੋਂ ਦਿੱਤਾ ਜਾਣਾ ਤੇ ਉਹਦੇ 'ਚ ਅਸੀਂ ਹਿੱਸਾ ਲੈਣਾ ਜੀ, ਤੇ ਉਹਦੀ ਤਿਆਰੀ ਹੋ ਰਹੀ ਹੈ ਜੀ।
ਹਾਂ, ਅੱਛਾ।
ਰੈਸਲ ਹੋ ਰਹੀ, ਰੈਸਲ ਮਤਲਬ।
ਹਾਂਜੀ, ਪ੍ਰੈਕਟਿਸ ਕਰਦੇ ਪਏ।
ਵਾਹ ਜੀ ਵਾਹ,
ਮੁੰਡੇ ਆਏ ਆ ਤੇ ਪ੍ਰੈਕਟਿਸ ਕਰ ਲਈਏ ਦਾ, ਆ ਜਾਓ ਪੁੱਤ, ਚੜ੍ਹ ਜਾਓ, ਕਰ ਲਓ ਭਾਈ।
ਤੁਸੀਂ ਪੁੱਤਰ ਕਿਹੜੇ ਕੰਮ ਨੂੰ ਪੈ ਗਏ ਹੋ? ਕਿਹੜੀਆਂ ਰੈਸਲਾਂ ਨੇ ਤੇ ਕੀ ਸਰਕਾਰ ਨੇ ਦੇਣਾ ਹੈ?
ਭਾਊ ਜੀ, ਪੰਜ ਲੱਖ ਰੁਪਈਆ ਮਿਲਦਾ ਪਿਆ ਜੀ।
ਨਹੀਂ, ਇੱਕ ਮੇਰੀ ਗੱਲ ਸੁਣੋ ਤਾਂ ਭਾਊ ਜੀ, ਕਿ ਇਹ ਜਿਹੜਾ ਸਰਕਾਰ ਨੇ ਜਾਂ ਲੋਕਾਂ ਨੂੰ ਜਾਂ ਨੌਜਵਾਨ ਸਾਡਿਆਂ ਨੂੰ ਗੁੰਮਰਾਹ ਕਰਨ ਵਾਸਤੇ ਸਿਲਸਿਲਾ ਬਣਾ ਲਿਆ, ਕੀ ਇਹਦੇ ਨਾਲ ਸਾਡਾ ਕੋਈ ਫਾਇਦਾ ਹੋਊ?
ਆਪਣੇ ਆਪਣੇ ਸਰਕਾਰ ਨਾਲੋਂ ਤੇ ਫਿਰ ਪਾਕਿਸਤਾਨ ਦੀ ਸਰਕਾਰ ਚੰਗੀ ਹੈ।
ਬਿਲਕੁਲ ਜੀ ਬਿਲਕੁਲ
ਉਹ ਕਿਵੇਂ ਜੀ? ਉਹ ਕਿਵੇਂ ਜੀ?
ਪਾਕਿਸਤਾਨ ਦੀ ਸਰਕਾਰ ਨੇ ਇੱਕ ਕਾਨੂੰਨ ਬਣਾਤਾ ਕਿ ਜਿਹੜਾ ਵੀ ਗੁੱਡਾ ਚੜਾਉਂਦਾ, ਗੁੱਡੀ ਚੜਾਉਂਦਾ, ਇਸ ਤਰ੍ਹਾਂ ਪਤੰਗ ਉਡਾਉਂਦਾ ਫੜਿਆ ਗਿਆ, ਉਹਨੂੰ ਪੰਜ ਤੋਂ ਸੱਤ ਸਾਲ ਦੀ ਸਜ਼ਾ ਤੇ ਵੀਹ ਲੱਖ ਰੁਪਏ ਜੁਰਮਾਨਾ।
ਦੇਖਿਓ ਪਟਾਨ ਦੇਖਿਓ। ਹਾਂਜੀ ਹਾਂਜੀ।
ਜਿਹੜੇ ਦੁਕਾਨਦਾਰ ਇਸ ਤਰ੍ਹਾਂ ਗੁੱਡੀਆਂ ਲਿਆ ਕੇ ਵੇਚਣਗੇ, ਹਨਾ, ਉਹਨਾਂ ਨੂੰ ਉਹਨਾਂ ਦੀ ਟਰਾਂਸਪੋਰਟ ਵੀ ਜ਼ਬਤ ਕਰੀ ਜਾਏਗੀ ਤੇ ਉਹਨਾਂ ਨੂੰ ਪੰਜਾਹ ਲੱਖ ਰੁਪਈਆ ਜੁਰਮਾਨਾ। ਇਹ ਅਜੀਤ ਅਖਬਾਰ 'ਚ ਇੱਕ ਵੱਡੀ ਖਬਰ ਜਿਹੜੀ ਹੈ ਉਹ ਲੱਗੀ ਹੋਈ ਹੈ।
ਹਾਂਜੀ ਹਾਂਜੀ, ਲੱਗੀ ਆ ਜੀ ਅੱਜ।
ਹਾਂ, ਸੁਰਿੰਦਰ ਕੋਸ਼ਰ ਨੇ ਲਾਈ ਹੈ।
ਤੇ ਫਿਰ ਆਪਣੇ ਵਾਲੇ ਪੰਜ ਲੱਖ ਨਾਮ ਕਿਉਂ ਰੱਖੇ ਬੈਠੇ ਆ ਜੀ?
ਹਾਂਜੀ, ਆਪਣੇ ਵਾਲਿਆਂ ਨੂੰ ਹੋਰ ਤਾਂ ਕੰਮ ਦਿਸਦਾ ਕੋਈ ਨਹੀਂ, ਉਹਨਾਂ ਨੂੰ ਮਤਲਬ ਇਹ ਆ ਵੀ ਨੌਜਵਾਨੀ ਨੂੰ ਉਲਝਾਉਣ ਬਦਲੇ ਹੈ।
ਆਪਣੇ ਵਾਲੇ ਪੰਜ ਲੱਖ ਨਾਮ ਰੱਖੇ ਬੈਠੇ ਜੀ।
ਪੰਜ ਲੱਖ ਦਾ ਜੇ ਇਨਾਮ ਹੀ ਦੇਣਾ ਹੈ, ਜਿਹੜਾ ਪੰਜਾਬ ਅੱਜ ਨਸ਼ੇ ਦੀ ਭੱਠੀ 'ਚ ਧੁਖਦਾ ਪਿਆ, ਜਿਹੜੀਆਂ ਕੋਈ ਸੁਸਾਇਟੀਆਂ ਸਭਾਵਾਂ ਨਸ਼ਾ ਛਡਾਉਣ ਦਾ ਕੰਮ ਕਰਦੀਆਂ, ਉਹਨਾਂ ਨੂੰ ਦਿਓ। ਕੋਈ ਪਿੰਡਾਂ ਦੇ ਵਿੱਚ ਚੰਗੇ ਪਾਣੀ ਨੂੰ ਪੀਣ ਵਾਲਾ ਜਿਹੜਾ ਸਿਸਟਮ ਹੈ ਉਹਨੂੰ ਦਿਓ। ਤੇ ਗੁੱਡੀਆਂ ਉਡਾਉਣੇ ਸਾਡੀ ਸੱਭਿਅਤਾ ਕਿੱਥੋਂ ਹੈਗੀ ਹੈ?
ਨਹੀਂ, ਇਹ ਇਹ ਪੰਜ ਲੱਖ ਰੁਪਈਆ, ਇਹ ਪੰਜ ਲੱਖ ਰੁਪਈਆ ਲੋਕਾਂ ਦੀ ਗਲ ਵੱਢਣ ਵਾਸਤੇ ਰੱਖਿਆ ਨਾਮ।
ਗੱਲ ਤਾਂ ਉਹੀ ਇਹਨਾਂ ਦੀ ਲੋਕਾਂ ਨੂੰ ਮੌਤ ਦੇਣੀ ਤੁਸੀਂ।
ਉਹ ਗੱਲ ਤੇ ਆ ਕਿ
ਇੱਕ ਬੰਨੇ ਉਹ ਚਾਈਨਾ ਡੋਰ ਨਾਲ ਇੰਨੀਆਂ ਮੌਤਾਂ ਹੋ ਰਹੀਆਂ ਨੇ ਰੋਜ਼।
ਬਿਲਕੁਲ ਜੀ,
ਲੋਕਾਂ ਦਾ
ਤੁਸੀਂ ਵੀ ਨੌਜਵਾਨ ਜੇ, ਪੜ੍ਹੇ ਲਿਖੇ ਸਿਆਣੇ ਜੇ, ਤੁਸੀਂ ਰੋਜ਼ ਅਖਬਾਰ ਵੇਂਹਦੇ ਜੇ, ਟੀਵੀ ਵੇਂਹਦੇ ਜੇ, ਆਪਣਾ ਸੋਸ਼ਲ ਮੀਡੀਆ ਤੇ ਵੇਹਨੇ ਆਪਾਂ, ਰੋਜ਼ ਕਿੰਨੀਆਂ ਮੌਤਾਂ ਹੋ ਰਹੀਆਂ ਨੇ। ਕੱਲ ਪਰਸੋਂ ਵੀ ਇੱਕ ਵਿਚਾਰੀ ਬੀਬੀ ਰੋਣ ਦੀ ਸੀ, ਉਹਦਾ ਕੱਲਾ ਕੱਲਾ ਬੱਚਾ, ਉਹ
ਹਾਂਜੀ ਹਾਂਜੀ
ਬੱਚਾ ਬਿਲਕੁਲ
ਗਲੀ ਦੇ ਵਿੱਚ ਉਹ ਵਿਚਾਰਾ ਆ ਰਿਹਾ ਸੀ ਮੋਟਰਸਾਈਕਲ ਦੇ ਉੱਤੇ, ਗਲ 'ਚ ਪੈ ਗਈ ਡੋਰ, ਉਹ ਜਾ ਕੇ ਖੰਭੇ 'ਚ ਵੱਜਾ, ਉਹਦੀ ਮੌਤ ਹੋ ਗਈ।
ਹਾਂ ਜੀ,
ਕਿੰਨੇ ਬੱਚੇ ਨੇ ਰੋਜ਼ਾਨਾ ਆਪਾਂ ਵੇਹਨੇ ਆ। ਇਹ ਆਪਾਂ ਮੌਤ ਖਰੀਦ ਕੇ ਦਿੰਦੇ ਤੇ ਇੱਕ ਬੰਨੇ ਸਰਕਾਰ ਜਿਹੜੀ ਸਾਡੀ ਸਰਕਾਰ ਤੋਂ ਕੀ ਫਿਰ ਪਾਗਲ ਇਸ ਹਿਸਾਬ ਨਾਲ
ਹਾਂਜੀ, ਨੁਕਸਾਨ ਤਾਂ ਹੈਗਾ ਜੀ। ਬਿਲਕੁਲ ਬਿਲਕੁਲ।
ਨਹੀਂ, ਆਪਣੀ ਸਰਕਾਰ ਤਾਂ ਵੇਖੋ ਜੀ ਐਵੇਂ ਕਰਦੀ ਵੀ ਲੋਕਾਂ ਦੇ ਗਲੇ ਵੱਢੋ ਤੇ ਨਾਮ ਲਓ, ਫਿਰ ਉਹੀ ਗੱਲ ਹੋ ਗਈ ਨਾ।
ਬਸ ਉਹੀ ਨਾ, ਫਿਰ ਤੁਸੀਂ ਇਹ ਕਾਕਾ ਇਸ ਗੱਲ ਨੂੰ ਸਮਝੋ, ਆਪਾਂ ਬਿਲਕੁਲ ਪਤੰਗਬਾਜ਼ੀ ਵਾਲੇ ਪਾਸੇ ਨਹੀਂ ਆਉਣਾ।
ਹਾਂਜੀ
ਕੰਮ ਕਰੋ, ਚੰਗਾ ਕਰੋ, ਖੇਡਾਂ ਖੇਡੋ,
ਹਾਂਜੀ ਹਾਂਜੀ ਬਿਲਕੁਲ।
ਬਸੰਤ ਦਾ ਬਸੰਤ ਦਾ ਸਾਡੇ ਇਹਨਾਂ ਪਤੰਗਾਂ ਨਾਲ ਕੀ ਸੰਬੰਧ ਹੈ?
ਕੋਈ ਸੰਬੰਧ ਨਹੀਂ।
ਹਾਂਜੀ ਹਾਂਜੀ
ਬਸੰਤ ਤਾਂ ਇੱਕ ਬਹਾਰ ਹੈ, ਬਸੰਤ ਤਾਂ ਇੱਕ ਜਿਹੜੀ ਸਾਡੀ ਆਉਣ ਵਾਲੀ ਜਿਹੜੀ ਪੱਤਝੜ ਜਦੋਂ ਜਾਂਦੀ ਹੈ ਤੇ ਜਿਹੜੀਆਂ ਸਾਡੀਆਂ ਫਸਲਾਂ ਲਹਿਰਾਉਂਦੀਆਂ ਨੇ, ਸਾਡੇ ਘਰਾਂ 'ਚ ਖੁਸ਼ੀ ਆਉਂਦੀ ਹੈ, ਉਹਨੂੰ ਬਸੰਤ ਕਿਹਾ ਜਾਂਦਾ, ਨਾ ਕਿ
ਇਹਨਾਂ ਨੂੰ ਪਤਾ ਹੀ ਨਹੀਂ ਜੀ, ਬੱਚਿਆਂ ਨੂੰ ਪਤਾ ਨਹੀਂ ਆ।
ਹਾਂਜੀ ਹਾਂਜੀ
ਗੁੱਡੀਆਂ ਚੜਾਉਣ ਨੂੰ ਬਸੰਤ ਕਿਹਾ ਜਾਂਦਾ। ਫਾਲਤੂ ਦਾ ਖਰਚ ਹੈ ਨਿਰਾ ਤੇ ਲੋਕਾਂ ਲਈ ਇਹ ਮੌਤ ਹੈ।
ਹਾਂਜੀ
ਇਸ ਕਰਕੇ ਅਸੀਂ ਤਾਂ ਕੁਦਰਤੀ ਸਬੱਬੀ ਆਏ ਹਾਂ, ਤੁਹਾਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਇਹਨਾਂ ਮੁਕਾਬਲੇਬਾਜ਼ੀਆਂ ਦੇ ਦੌਰ ਦੇ ਵਿੱਚ ਆ ਕੇ, ਇਹਨਾਂ ਮੁਕਾਬਲੇਬਾਜ਼ੀ ਵਾਲੀ ਦੀ ਗੱਲ ਦੇ ਵਿੱਚ ਆ ਕੇ ਬਿਲਕੁਲ ਇਸ ਤਰ੍ਹਾਂ ਦਾ ਕੋਈ ਕੰਮ ਨਾ ਕਰੋ।
ਹਾਂਜੀ। ਠੀਕ ਠੀਕ ਹੈ ਜੀ।
ਇਹ ਗੁੱਡੇ ਉਡਾਉਣੇ, ਪਤੰਗਾਂ ਚੜਾਉਣੀਆਂ ਸਾਡੀ ਸੱਭਿਅਤਾ ਨਹੀਂ।
ਹਾਂਜੀ ਹਾਂਜੀ ਬਿਲਕੁਲ ਜੀ।
ਸਾਡੀ ਪੰਜਾਬੀਆਂ ਦੀ ਸੱਭਿਅਤਾ ਗੱਤਕੇ ਖੇਡੋ, ਸਰੀਰ ਬਣਾਓ, ਸਾਡੀਆਂ ਪੇਂਡੂ ਰਵਾਇਤੀ ਖੇਡਾਂ ਖੇਡੋ, ਆਪਣਾ ਨਾਂ ਚਮਕਾਓ, ਆਪਣੇ ਮਾਪਿਆਂ ਦਾ ਨਾਂ ਚਮਕਾਓ।
ਹਾਂਜੀ ਹਾਂਜੀ
ਇਹ ਤਾਂ ਸਰਕਾਰ ਦਾ ਤਾਂ ਵੇਖੋ, ਆਪਾਂ ਵੇਖਦੇ ਨੇ ਜੀ ਅਕਾਲੀ ਦਲ ਦੀ ਸਰਕਾਰ 'ਚ ਕਬੱਡੀ ਕੱਪ ਹੁੰਦੇ ਨੇ, ਨੌਜਵਾਨ ਕਿੰਨੇ ਉਤਸ਼ਾਹ ਹੋਏ, ਕਿੰਨੇ ਨੌਜਵਾਨਾਂ ਨੇ ਉਹ ਕਬੱਡੀ ਕੱਪ ਦੇ ਵੇਖ ਵੇਖ ਕੇ ਆਪਣੇ ਸਰੀਰ ਬਣਾਏ, ਖੇਡਾਂ ਖੇਡੀਆਂ, ਫਿਰ ਉਹਨਾਂ ਨੂੰ ਸਰਕਾਰ ਨੇ ਨੌਕਰੀ ਵੀ ਦਿੱਤੀ, ਕਰੋੜਾਂ ਦੇ ਨਾਮ ਰੱਖੇ।
ਹਾਂ ਬਿਲਕੁਲ, ਕਬੱਡੀ ਕੱਪ ਕਰੋੜਾਂ ਦੇ ਨਾਮ ਰੱਖੇ ਉਹ।
ਹਾਂਜੀ
ਇਹਦਾ ਸਰਕਾਰ ਇੱਕ ਉਲਝਾਉਣ ਵਾਸਤੇ ਤੁਰ ਪਈ ਇਸ ਬੰਨੇ ਨੂੰ। ਤੇ ਖਾਸ ਕਰਕੇ ਸਾਡੇ ਸ਼ਹਿਰ ਫਿਰੋਜ਼ਪੁਰ ਦੇ ਵਿੱਚ ਸ਼ਹੀਦਾਂ ਦੀ ਧਰਤੀ ਗਿਣੀ ਜਾਂਦੀ ਹੈ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਉਹਨਾਂ ਦੀ ਸਮਾਧੀ ਬਣੀ ਹੋਈ ਹੈ।
ਬਿਲਕੁਲ ਜੀ।
ਉਹਨਾਂ ਨੂੰ ਸਮਰਪਿਤ ਤਾਂ ਪੰਜਾਬ ਸਰਕਾਰ ਕਰਦੀ ਕੁਝ ਨਹੀਂ।
ਹਾਂਜੀ
ਉਹ ਤਾਂ ਜਿਹੜੇ ਆਪਣੇ ਇਲਾਕੇ ਵਾਲੇ ਲੋਕ ਨੇ, ਉਹ ਵਿਚਾਰੇ ਜਾ ਕੇ ਉੱਥੇ ਖੇਡ ਮੇਲਾ ਕਰਵਾ ਲੈਂਦੇ ਨੇ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਟੂਰਨਾਮੈਂਟ ਕਰਾਉਂਦੇ ਨੇ ਵੀ ਚਲੋ ਉਹਨਾਂ ਦੀ ਯਾਦ ਮਨਾਈ ਜਾਵੇ। ਉੱਥੇ ਲਾਉਣ ਰੱਖਣਗੇ ਪੰਜ ਲੱਖ ਰੁਪਈਆ ਇਨਾਮ, ਪੰਜ ਲੱਖ ਰੁਪਈਆ ਅਸੀਂ ਦਿੰਦੇ, ਕਬੱਡੀ ਕੱਪ ਕਰਾਓ, ਕੋਈ ਹੋਰ ਖੇਡ ਦਾ ਕੱਪ ਕਰਾਓ, ਅਸੀਂ ਖਿਡਾਰੀਆਂ ਨੂੰ ਪੈਸੇ ਦਿਆਂਗੇ।
ਬਿਲਕੁਲ ਜੀ। ਹਾਂਜੀ
ਇਹਨੂੰ ਪਤਾ ਨਹੀਂ ਕਿਹੜੀ ਵਿਰਾਸਤ ਸਮਝ ਲਿਆ ਸਰਕਾਰ ਨੇ।
ਨਾਲੇ ਪੜ੍ਹਾਈ ਪੜ੍ਹਾਈ ਵਾਲੇ ਦਿਨਾਂ 'ਚ ਬੱਚਿਆਂ ਦੇ ਨਾ ਪੇਪਰ ਚੱਲਦੇ ਪਏ ਆ, ਸਾਰਿਆਂ ਦਾ
ਇਹਨਾਂ ਇਹਨਾਂ
ਪੇਪਰ ਵੀ ਚੱਲਦੇ ਰਾਜਵੀਰ, ਸਭ ਤੋਂ ਵੱਡੀ ਗੱਲ ਪੇਪਰਾਂ ਦੀ ਜਿਹੜੀ ਹੈਗੀ ਉਹ ਤਾਂ ਹੈਗੀ ਹੈ, ਪਰ ਇਸ ਡੋਰ ਦੇ ਨਾਲ ਹੁਣ ਤੱਕ ਮੌਤਾਂ ਕਿੰਨੀਆਂ ਹੋ ਗਈਆਂ,
ਪੜ੍ਹਾਈ 'ਚ ਬਹੁਤ ਨੁਕਸਾਨ,
ਕਿੰਨਾ ਨੁਕਸਾਨ ਹੋ ਗਿਆ ਜੀ।
ਬਹੁਤ ਨੁਕਸਾਨ।
ਸਭ ਤੋਂ ਵੱਡੀ ਗੱਲ ਇਹ ਹੈ ਨਾ,
ਹਾਂਜੀ ਸਹੀ ਗੱਲ ਹੈ ਜੀ ਤੁਹਾਡੀ।
ਹਰ ਰੋਜ਼ਾਨਾ ਹੀ ਵੀਡੀਓ ਵੇਖਣ ਨੂੰ ਕੋਈ ਨਾ ਕੋਈ ਮਿਲਦੀ।
ਇੱਕ ਤਾਂ ਜੀ ਮੌਤਾਂ ਹੁੰਦੀਆਂ, ਇੱਕ ਜਿਹੜੇ ਬੇਜ਼ਬਾਨ ਪੰਛੀ ਵਿਚਾਰੇ ਉੱਡਦੇ ਆ ਉਹਨਾਂ ਦੇ।
ਹਾਂ, ਪੰਛੀਆਂ ਦਾ
ਪੰਛੀ ਆ,
ਹਾਂਜੀ
ਬਹੁਤ ਨੁਕਸਾਨ ਹੁੰਦਾ।
ਪਸ਼ੂ ਆ, ਪਤਾ ਨਹੀਂ ਕਿੰਨੇ ਕੁ ਮਨੁੱਖਾ ਸਰੀਰ ਆ।
ਹਾਂਜੀ
ਇੱਕ ਦਿਨ ਅਸੀਂ ਵੇਖ ਰਹੇ ਹਾਂ ਕਿ ਇੱਕ ਗੱਡੀ ਦੇ ਉੱਤੇ ਫਿਰ ਗਈ, ਉਹ ਗੱਡੀ ਉਹਨੇ ਵੱਢ ਕੇ ਰੱਖ ਦਿੱਤੀ।
ਹਾਂਜੀ ਹਾਂਜੀ
ਇਸ ਕਰਕੇ ਆਪਾਂ ਹੁਣ ਇਸ ਗੱਲ ਨੂੰ ਸੋਚਣਾ ਹੈ ਕਿ ਇਹ ਪਤੰਗਬਾਜ਼ੀ ਵਾਲਾ ਕੰਮ ਨਹੀਂ
ਬਿਲਕੁਲ ਜੀ।
ਵਿਰਕ ਸਾਹਿਬ,
ਕਰਨਾ।
ਠੀਕ ਹੈ ਜੀ।
ਤੁਸੀਂ ਇੱਕ ਹੋਰ ਦੇਖਿਆ ਹੋਣਾ, ਕੱਲ ਪਰਸੋਂ ਇੱਕ ਨਿਊਜ਼ ਆ ਰਹੀ ਸੀਗੀ, ਅੰਮ੍ਰਿਤਸਰ ਦੇ ਇੱਕ ਐਡਵੋਕੇਟ ਹੈ, ਉਹਨਾਂ ਨੇ ਸਾਢੇ ਤਿੰਨ ਸੌ ਬੰਦੇ ਦਾ ਕੇਸ ਲੜਦੀ ਪਈ ਹੈ, ਉਹ ਮਤਲਬ ਲੜ ਰਹੇ ਆ, ਜਿਨ੍ਹਾਂ ਦੀ ਚਾਈਨਾ ਡੋਰ ਦੇ ਨਾਲ ਗਲਾ ਕੱਟਿਆ ਗਿਆ। ਦੇਖੋ ਕਿੱਡੀ ਵੱਡੀ ਤਰਾਸਦੀ ਵਾਲੀ ਗੱਲ ਆ, ਸਾਢੇ ਤਿੰਨ ਸੌ ਬੰਦੇ ਦਾ ਉਹ ਐਡਵੋਕੇਟ ਅੰਮ੍ਰਿਤਸਰ ਦਾ, ਉਹ ਕਹਿੰਦਾ ਜੀ ਮੈਂ ਕੇਸ ਲੜ ਰਿਹਾ ਜਿਨ੍ਹਾਂ ਦੇ ਗਲ ਕੱਟੇ ਗਏ ਆ ਚਾਈਨਾ ਡੋਰ ਦੇ ਨਾਲ।
ਤੇ ਅਸੀਂ ਅਸੀਂ ਬੰਦਿਆਂ ਨੂੰ ਮਾਰਨ ਵਾਸਤੇ ਫਿਰ ਸਾਡਾ ਪ੍ਰਸ਼ਾਸਨ ਨਾਮ ਰੱਖੀ ਬੈਠਾ, ਸਾਡੀ ਸਰਕਾਰ ਨਾਮ ਰੱਖੀ ਬੈਠੀ ਹੈ।
ਸਾਡੇ ਵੇਖੋ ਜਿਹੜੇ ਸਾਡੇ ਸਮਾਜ ਸੇਵੀ ਹੈ ਨਾ ਲੋਕ, ਸਾਡੇ ਸਮਾਜ ਸੇਵੀ ਜਿੰਨੇ ਵੀ ਆ ਉਹ ਇਹ ਇਸ ਚੀਜ਼ ਦੇ ਵਿਰੁੱਧ ਆ, ਜਿੰਨੇ ਵੀ ਸਮਾਜ, ਜਿਵੇਂ ਅੱਜ ਆਪਾਂ ਵੀ ਗੱਲ ਕਰਦੇ ਪਏ ਆ, ਕਿਉਂਕਿ ਇਹ ਚੀਜ਼ ਹੈ ਹੀ ਗਲਤ ਆ।
ਜੀ ਜੀ ਜੀ
ਹਾਂ ਬਿਲਕੁਲ ਗਲਤ ਹੈ।
ਚਾਈਨਾ ਡੋਰ ਵੀ ਤੇ ਦੂਜੀ ਡੋਰ ਵੀ, ਜਦੋਂ ਅਸੀਂ ਲਗਾਤਾਰ ਗੁੱਡਿਆਂ ਨੂੰ ਉਡਾਉਣੇ ਆ ਨਾ ਜੀ, ਉਹ ਸੜਕਾਂ ਤੇ ਆ ਜਾਂਦੀ ਉਹ ਸੜਕਾਂ ਤੇ ਆਈ ਹਮੇਸ਼ਾ ਹੀ ਹਾਦਸੇ ਕਰਵਾਉਂਦੀ ਹੈ।
ਆ ਜਾਂਦੀ ਆ ਜਾਂਦੀ।
ਇੱਕ ਪਿੱਛੇ ਬੜੇ ਹਾਦਸੇ ਹੋਏ ਜੀ, ਛੋਟੇ ਛੋਟੇ ਬੱਚੇ ਉੱਤੋਂ ਡਿੱਗ ਪੈਂਦੇ ਆ, ਕਿਸੇ ਦੀ ਜਾਨ ਚਲੀ ਗਈ, ਕਈਆਂ ਦੀਆਂ ਲੱਤਾਂ ਟੁੱਟ ਗਈਆਂ ਕਿਸੇ ਦੀ।
ਹਾਂ, ਗੁੱਡੀ ਚੜਾਉਣ ਲੱਗੇ ਕਿੰਨੇ ਡਿੱਗੇ ਆ, ਕਿੰਨਿਆਂ ਦੀ
ਮੇਰੇ ਨਾਲ ਖੁਦ ਹੋਇਆ ਵੀਰ ਸਾਹਿਬ।
ਜੀ।
ਮੈਂ ਫਿਰੋਜ਼ਪੁਰੋਂ ਨਿਕਲਿਆ, ਰੋਕ ਕੇ ਗੱਡੀ ਤੇ ਸਮਾਨ ਲੈਣਾ ਸੀ ਥੋੜਾ ਜਿਹਾ ਟੋਕੇ ਦਾ, ਤੇ ਮੈਂ ਸੜਕ ਤੋਂ ਨਿਕਲ ਆਈ ਆ ਤੇ ਮੇਰੇ ਇੱਥੇ ਲੱਗੀ ਡੋਰਾ।
ਅੱਛਾ ਜੀ।
ਤੇ ਮੈਂ ਜਦੋਂ ਉਹਨੂੰ ਆਪਦਾ ਹੱਥ ਪਾ ਕੇ ਤਾਂ ਚੁੱਕਣ ਦੀ ਕੋਸ਼ਿਸ਼ ਕੀਤੀ, ਉਹ ਆ
ਉਂਗਲਾਂ ਵੱਢੀਆਂ ਗਈਆਂ।
ਉਂਗਲਾਂ ਕਾ ਵੱਢ ਕੇ ਗਏ।
ਮੇਰੀਆਂ ਚਾਰ ਉਂਗਲਾਂ ਵੱਢੀਆਂ ਗਈਆਂ।
ਬਸ ਆ ਮੌਕੇ ਦਾ ਗਵਾਹ ਜੀ ਮੁੰਡੇ
ਪੱਗ ਜਿਹੜੀ ਮੇਰੀ ਪਿੱਛੇ ਲੈ ਕੇ ਡਿੱਗ ਪਈ, ਉਹ ਮੈਂ ਚੱਕੀ ਫਟਾਫਟ, ਉਹ
ਦੱਸੋ ਦੱਸੋ,
ਆਓ ਜੇ
ਮੇਰੇ ਸੱਤ ਸੱਤ ਟਾਂਕੇ ਲੱਗੇ ਜੀ
ਬੱਲੇ ਬੱਲੇ ਬੱਲੇ,
ਪੱਗ ਨਾ ਹੁੰਦੀ ਤੇ ਇਦੋਂ ਵੀ ਜ਼ਿਆਦਾ
ਉਂਗਲਾਂ
ਕਿੱਡੀ ਵੱਲੋਂ ਵੇਖੋ
ਨੁਕਸਾਨ ਹੋਣਾ।
ਹਾਂਜੀ।
ਵੇਖ ਲਓ ਤੁਹਾਡੇ ਸਾਹਮਣੇ ਮਿਸਾਲ ਹੈ।
ਇੱਥੋਂ ਇੱਥੇ ਲੱਗੀ ਜਾਂਦੀ ਕਿਉਂ ਸੀ ਪੈਣੀ
ਖਤਮ ਸੀ, ਸਾਰਾ ਵੱਢੀ ਜਾਣੀ ਸੀ।
ਤਿੰਨ ਤਿੰਨ ਚਾਰ
ਇਹ ਇਹ ਡੋਰਾ ਇਹੋ ਜਿਹੀ
ਇਸ
ਮਹੀਨੇ।
ਪੈਣੀ।
ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਮਿਲਾਂਗੇ, ਅਸੀਂ ਥੋੜੇ ਦਿਨਾਂ ਤੱਕ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਵੀ ਦਿਆਂਗੇ ਵੀ ਇਹੋ ਜਿਹੇ ਮੇਲੇ ਨਾ ਕਰਵਾਓ, ਇਹ ਬਿਲਕੁਲ ਫਜ਼ੂਲ ਖਰਚੀ ਹੈ।
ਹਾਂਜੀ।
ਪੰਜਾਬ ਸਰਕਾਰ ਦੇ ਕੋਲ ਰੁਪਈਆ ਤਾਂ ਅੱਗੇ ਨਹੀਂ ਹੈਗਾ, ਤੇ ਤੁਸੀਂ ਨੌਜਵਾਨੀ ਨੂੰ ਕੋਈ ਚੰਗਾ ਕੰਮ ਦੇਣ ਵਾਸਤੇ, ਕੋਈ ਰੁਜ਼ਗਾਰ ਦੇਣ ਵਾਸਤੇ ਸੋਚੋ, ਕੋਈ ਉਹਨਾਂ ਦਾ ਜਿਹੜਾ ਧਿਆਨ ਹੈ ਉਹ ਚੰਗੀਆਂ ਖੇਡਾਂ ਵਾਲੇ ਪਾਸੇ ਲਾਓ, ਨਾ ਕਿ ਇਹ ਫਜ਼ੂਲ ਖਰਚਿਆਂ ਵਾਲੇ ਪਾਸੇ ਕਿ ਅਸੀਂ ਪੰਜ ਲੱਖ ਰੁਪਈਆ ਦਿਆਂਗੇ।
ਹਾਂਜੀ ਹਾਂਜੀ।
ਸੋ ਤੁਹਾਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਮੁਕਾਬਲੇ 'ਚ ਨਹੀਂ ਜਾਣਾ, ਬਿਲਕੁਲ ਗੁੱਡੀ ਗੁੱਡੀ ਉਡਾਉਣ ਵਾਲਾ ਮੁਕਾਬਲਾ ਨਹੀਂ ਕਿਸੇ ਨੇ ਕਰਨਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਅਸੀਂ ਸਮੁੱਚੇ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਇਹ ਜਿਹੜੀਆਂ ਗੁੱਡੀਆਂ ਉਡਾਉਣੀਆਂ, ਪਤੰਗਾਂ ਉਡਾਉਣੀਆਂ ਸਾਡੇ ਪੰਜਾਬ ਦਾ ਇਤਿਹਾਸ ਨਹੀਂ, ਸਾਡੇ ਪੰਜਾਬ ਦੀ ਸੱਭਿਅਤਾ ਨਹੀਂ। ਜਿਵੇਂ ਭਾਈ ਗੁਰਨਾਮ ਸੋਹਣਾ ਦੱਸਿਆ ਕਿ ਪਾਕਿਸਤਾਨ ਦੀ ਜਿਹੜੇ ਲਹਿੰਦਾ ਪੰਜਾਬ ਸਾਡਾ।